ਹਾਂਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗੁਰਜੀਤ ਸਿੰਘ ਔਜਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਜੀਤ ਸਿੰਘ ਔਜਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਜੀਤ ਸਿੰਘ ਔਜਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਾਮ ਦੱਸ ਕੇ ਆਏ ਡੀਸੀ ਦਫ਼ਤਰ ਪੁੱਜੇ ਹੋ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਹੋਇਆ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ। ਅ, ਪਿਛਲੇ ਬੀਤੇ ਦਿਨੇ ਜਿਹੜਾ ਇੱਕ ਮਸਲਾ ਚੱਲਦਾ ਪਿਆ ਵਾ, ਗੁਰਜੀਤ ਸਿੰਘ ਔਜਲਾ ਜਿਹੜੇ ਸਿਟਿੰਗ M.P. ਸੀਗੇ, ਉਹਨਾਂ ਵੱਲੋਂ ਜਿਹੜਾ ਐਸਸੀ ਸਮਾਜ ਦੇ ਪ੍ਰਤੀ ਜਿਹੜੀ ਇੱਕ ਬਹੁਤ ਹੀ ਅ, ਇੱਕ ਮਾੜੀ ਜਿਹੜੀ ਮਾਨਸਿਕਤਾ ਦਾ ਜਿਹੜਾ ਇੱਕ ਪ- ਪਰਿਚੈ ਦਿੱਤਾ ਗਿਆ ਸੀਗਾ। ਇੱਕ ਪ੍ਰੈਸ ਵਾਰਤਾ ਦੇ ਵਿੱਚ ਗੁਰਜੀਤ ਸਿੰਘ ਔਜਲਾ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਐਸਸੀ ਸਮਾਜ ਦੇ ਬੱਚੇ ਆ, ਉਹ ਸ਼ੁਰੂ ਤੋਂ ਹੀ ਜਿਹੜੇ ਉਹਨਾਂ ਦਾ ਰੁਝਾਨ ਜਿਹੜਾ ਵਾ ਕਿ ਅਪਰਾਧ ਦੀ ਦੁਨੀਆ ਦੇ ਵਿੱਚ ਹੁੰਦਾ ਵਾ, ਉਹ ਬਚਪਨ ਤੋਂ ਹੀ ਜਿਹੜੀਆਂ ਚੈਨੀ ਖੋਹ ਕਰਦੇ ਆ ਜਾਂ ਜੇਬ ਅ, ਕਤਰਦੇ ਆ ਜਾਂ ਹੋਰ ਵੀ ਜਿਹੜੇ ਆ ਕ੍ਰਾਈਮਸ ਦੇ ਵਿੱਚ ਜਿਹੜੇ ਲਿਪਤ ਹੁੰਦੇ ਆ, ਔਰ ਵੱਡੇ ਹੁੰਦੇ ਹੁੰਦੇ ਜਿਹੜੇ ਆ ਉਹ ਇੱਕ ਗੈਂਗਸਟਰ ਜਿਹੜਾ ਖਤਰਨਾਕ ਗੈਂਗਸਟਰ ਜਿਹੜਾ ਵਾ ਉਹ ਬਣ ਜਾਂਦੇ ਆ। ਔਰ ਇੱਥੇ ਆਪਾਂ ਦੱਸਣਾ ਚ- ਵਿਸ਼ੇਸ਼ ਜ਼ਿਕਰਯੋਗ ਗੱਲ ਕਵਾਂਗੇ ਕਿ ਉਸ ਵੇਲੇ ਉਹ ਸਿਟਿੰਗ M.P. ਸੀਗੇ ਔਰ ਇੱਕ ਸੰਵਿਧਾਨਿਕ ਪੋਸਟ ਦੇ ਹੁ- ਉੱਤੇ ਹੁੰਦੇ ਹੋਏ ਜਿਹੜਾ ਵ- ਉਹਨਾਂ ਵੱਲੋਂ ਜਿਹੜਾ ਇੱਕ ਐਸਸੀ ਸਮਾਜ ਜੋ ਇੱਕ ਬਹੁਗਿਣਤੀ ਸਮਾਜ ਆ, ਔਰ ਉਸੇ ਹੀ ਸਮਾਜ ਦੀਆਂ ਵੋਟਾਂ ਤੋਂ ਜਿਹੜਾ ਕਿ ਸਰਕਾਰ ਦੀ ਜਿਹੜੀ ਆ ਇੱਕ ਨਿਰਧਾਰਤ ਹੁੰਦਾ ਵਾ ਕਿ ਕਿਹੜੀ ਸਰਕਾਰ ਬਣਨੀ ਹੈ। ਔਰ ਸ਼ਡਿਊਲ ਕਾਸਟ ਜਿਹੜੀ ਹੈ ਇੱਕ ਸੰਵਿਧਾਨਿਕ ਜਿਹੜੀ ਹੈ ਸਾਨੂੰ ਅਧਿਕਾਰ ਦਿੱਤਾ ਗਿਆ ਵਾ, ਇੱਕ ਜਿਹੜੇ ਐਸਸੀ ਸਮਾਜ ਦੇ ਲੋਕ ਆ ਉਹਨਾਂ ਨੂੰ ਇੱਕ ਪਛਾਣ ਦਿੱਤੀ ਗਈ ਹੈ ਸ਼ਡਿਊਲ ਕਾਸਟ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਵੀ ਜਿਸ ਐਸਸੀ ਸਮਾਜ ਨੂੰ ਇਹਨੇ ਗਾਲੀ ਦਿੱਤੀ ਹੈ, ਉਸ ਐਸਸੀ ਸਮਾਜ ਨੂੰ ਨਹੀਂ ਗਾਲੀ ਦਿੱਤੀ, ਸੰਵਿਧਾਨ ਨੂੰ ਗਾਲੀ ਦਿੱਤੀ ਹੈ। ਕਿਉਂਕਿ ਜੇ ਐਸਸੀ ਸਮਾਜ ਦੇ ਵਿੱਚ ਜੇ ਇਹ ਲੋਕ ਕਹਿੰਦੇ ਆ ਨਾ ਕਿ ਜੇਬ ਕਤਰੇ ਆ ਜਾਂ ਅਨਪੜ੍ਹ ਆ ਜਾਂ ਚੈਨੀ ਚੋਰ ਆ ਜਾਂ ਗੈਂਗਸਟਰ ਆ, ਤੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬਾਬਾ ਸਾਹਿਬ ਅੰਬੇਦਕਰ ਹੀ ਸੀਗੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਔਰ ਉਸ ਸੰਵਿਧਾਨ ਦੀ ਬਦੌਲਤ ਹੀ ਜਿਹੜਾ ਇਹ M.P. ਦੀ ਸੀਟ ਤੇ ਬੈਠਾ ਵਾ ਔਰ M.P. ਦੀ ਹੀ ਸੀਟ ਜਿਹੜੀ ਅੱਜ ਉਹ ਲੜਨ ਜਾ ਰਿਹਾ ਵਾ, ਇੱਕ ਸ- ਸੰਵਿਧਾਨਿਕ ਹੀ ਚੀਜ਼ ਹੈਗੀ ਆ। ਸੋ ਇਸ ਕਰਕੇ ਜਿਹੜਾ ਐਸਸੀ ਸਮਾਜ ਦੇ ਵਿੱਚ, ਪੂਰੇ ਐਸਸੀ ਸਮਾਜ ਦੇ ਵਿੱਚ, ਵਾਲਮੀਕੀ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਸੀਗਾ, ਔਰ ਜਿਸ ਰੋਸ ਕਰਕੇ ਜਿਹੜਾ ਅੱਜ ਅ, ਸਾਡੀ ਜਥੇਬੰਦੀ ਵੱਲੋਂ ਭਗਵਾਨ ਵਾਲਮੀਕੀ ਵੀਰ ਸੈਨਾ ਵੱਲੋਂ ਇੱਕ ਮਾਨਯੋਗ ਅਦਾਲਤ ਵਿੱਚ ਸੀ ਜੀ ਐਮ ਕੋਰਟ ਦੇ ਵਿੱਚ, ਸ਼੍ਰੀ ਪਰਿੰਦਰ ਸਿੰਘ ਜੀ ਦੀ ਕੋਰਟ ਦੇ ਵਿੱਚ ਇਹ 'ਤੇ ਜਿਹੜਾ ਇਹ ਅੰਡਰ ਸੈਕਸ਼ਨ ਚਾਰ ਸੌ ਨੜਿਨਵੇਂ ਪੰਜ ਸੌ ਦੇ ਅੰਡਰ ਰਜਿਸਟਰਡ ਹੋਇਆ ਵਾ, ਸੀ ਜੀ ਐਮ ਦੇ ਕੋਰਟ 'ਚ ਰਜਿਸਟ ਹੈਗਾ ਜੇ ਫਾਈਲ ਹੋਇਆ ਵਾ। ਤੇਰਾਂ ਤਰੀਕ ਨੂੰ ਜਿਹੜਾ ਰਜਿਸਟਰਡ ਹੋਇਆ ਸੀਗਾ ਔਰ ਇਹਦੀ ਨੈਕਸਟ ਹੀਅਰਿੰਗ ਹੈਗੀ ਹੈ ਪੱਚੀ ਸੱਤ ਦੋ ਹਜ਼ਾਰ ਚੌਵੀ ਦੀ ਹੈ ਜੀ। ਔਰ ਜੋ ਵੀ ਇਹਦੇ ਵਿੱਚ ਕੋਰਟ ਡਿਸੀਜਨ ਕਰੇਗਾ ਉਹ ਸਾਡੇ ਸਮਾਜ ਨੂੰ ਮਨਜ਼ੂਰ ਹੋਵੇਗਾ।
ਪਰ ਸਰ, ਇਹ ਕਾਫੀ ਪੁਰਾਣਾ ਵਿਵਾਦ ਹੈ, ਤੁਹਾਨੂੰ ਲੱਗਦਾ ਨਹੀਂ ਦੁਬਾਰਾ ਇਲੈਕਸ਼ਨਾਂ ਲੱਗ ਕੇ ਜਾਣ ਬੁੱਝ ਕੇ ਇਹਨੂੰ ਉਛਾਲਿਆ ਜਾ ਰਿਹਾ?
ਦੇਖੋ ਜੀ, ਵਿਵਾਦ ਕੋਈ ਵੀ ਕ੍ਰਾਈਮ ਜਿਹੜਾ ਹੁੰਦਾ ਨਾ, ਉਹਦੀ ਕੋਈ ਵੈਲਿਡਿਟੀ ਤੇ ਹੁੰਦੀ ਨਹੀਂ ਹੈ।
ਜਿਹੜਾ ਇਹ ਇਸ ਕਰਕੇ ਇਹ ਚੀਜ਼ ਕੀਤੀ ਗਈ ਹੈ ਕਿ ਵੀ ਇਹਨੂੰ, ਕਿਉਂਕਿ ਇਹਨੇ ਇੱਕ ਮੈਂ ਪਹਿਲਾਂ ਵੀ ਇੱਕ ਆਪਣੀ ਬਾਈਟ 'ਤੇ ਇਹੀ ਗੱਲ ਕਹੀ ਹੈ, ਸੰਵਿਧਾਨ ਨੂੰ ਗਾਲੀ ਦਿੱਤੀ ਸੀਗੀ ਇਹਨੇ, ਹੈ ਨਾ? ਤਾਂ ਉਹ ਇਸ ਕਰਕੇ ਅੱਜ ਇਹਨੂੰ ਇਹੀ ਦੱਸਣਾ ਚਾਹਾਂਗੇ ਕਿ ਵੀ ਸੰਵਿਧਾਨ ਦੀ ਕੀ ਵੈਲਿਊ ਆ ਔਰ ਸੰਵਿਧਾਨ ਕਰਕੇ ਹੀ ਇਹ ਖਲੋਤਾ ਵਾ, ਔਰ ਸੰਵਿਧਾਨ ਨੂੰ ਜੇ ਮਾੜਾ ਚੰਗਾ ਬੋਲੇਗਾ, ਜੇ ਸ਼ਡਿਊਲ ਕਾਸਟ ਸਮਾਜ ਨੂੰ ਬੋਲੂਗਾ, ਤੇ ਐਸੀ ਸਮਾਜ ਸਾਰਾ ਇਹਨੂੰ ਜਿਹੜਾ ਵਾ ਇਹਦੀਆਂ ਨੱਕਾਂ ਨੱਕ 'ਚੋਂ ਧੂੰਆਂ ਜ਼ਰੂਰ ਕੱਢੇਗਾ।
ਲੱਕੀ ਜੀ, ਇਹ ਪਿਛਲੇ ਦਿਨੀ ਉਹਨਾਂ ਕੋਲ ਤੀਰਥ ਜਾ ਕੇ ਮਾਫੀ ਵੀ ਮੰਗੀ ਗਈ, ਉਹਨਾਂ ਵੱਲੋਂ ਸੇਵਾ ਵੀ ਲਗਾਈ ਗਈ ਸੀ, ਸੇਵਾ ਵੀ ਅ, ਕੀਤੀ ਗਈ ਤੇ ਤੀਰਥ ਨੂੰ ਆਪਾਂ ਮੱਕਾ ਸਮਝਦੇ ਆਪਣਾ, ਉਹ ਤੋਂ ਜਦ ਮਾਫੀਨਾਮਾ ਆਉਂਦਾ ਸਾਨੂੰ ਕਬੂਲ ਨਹੀਂ।
ਦੇਖੋ ਜੀ, ਸਾਡੇ ਜਿਹੜੇ ਸੰਤ ਆ, ਸੰਤ ਮਹਾਰਾਜ ਮਲਕੀਤ ਨਾਥ ਜੀ ਆ, ਉਹ ਸਾਡੇ ਸਤਿਕਾਰਯੋਗ ਆ। ਧਾਰਮਿਕ ਸਜ਼ਾ ਉਸ ਵੇਲੇ ਲਗਾਈ ਜਾਂਦੀ ਹੈ ਜਦੋਂ ਆਪਣੇ ਸਮਾਜ ਦਾ ਕੋਈ, ਮੰਨ ਲਓ ਜਿਸ ਤਰ੍ਹਾਂ ਅਸੀਂ ਕੋਈ ਸਮਾਜ ਦੇ ਪ੍ਰਤੀ ਕੋਈ ਜਾਂ ਆਪਣੇ ਧਰਮ ਪ੍ਰਤੀ ਕੋਈ ਗਲਤ ਗੱਲ ਕਰਦੇ ਆ ਨਾ, ਫਿਰ ਉਸ ਸਮੇਂ ਉਸ ਉਸ ਕੰਡੀਸ਼ਨ ਦੇ ਵਿੱਚ ਜਿਹੜੀ ਆ ਧਾਰਮਿਕ ਸਜ਼ਾ ਲਗਾਈ ਜਾਂਦੀ ਆ, ਨਾ ਕਿ ਕਿਸੇ ਅਦਰ ਕਾਸਟ ਵਾਲੇ ਨੂੰ ਜਿਹੜੀ ਧਾਰਮਿਕ ਸਜ਼ਾ ਲਗਾਈ ਜਾਂਦੀ ਆ। ਇੱਕ ਇਹਨੇ ਸੰਵਿਧਾਨ ਨੂੰ ਜਿਹੜੀ ਮੈਂ ਪਹਿਲਾਂ ਵੀ ਬਾਰ-ਬਾਰ ਗੱਲ ਕਹਿ ਰਿਹਾ ਕਿ ਸੰਵਿਧਾਨ ਨੂੰ ਇਹਨੇ ਅਪਸ਼ਬਦ ਬੋਲੇ ਆ ਔਰ ਸੰਵਿਧਾਨ ਦੇ ਅਕੋਰਡਿੰਗ ਹੀ ਜਿਹੜਾ ਇਹਦੇ 'ਤੇ ਅਸੀਂ ਇੱਕ ਜਿਹੜਾ ਡੈਫਾਮੇਸ਼ਨ ਦਾ ਜਿਹੜਾ ਕੇਸ ਕੀਤਾ ਵਾ, ਜੋ ਸੰਵਿਧਾਨ ਡਿਸਾਈਡ ਕਰੇਗਾ, ਜੋ ਕੋਰਟ ਮਾਨਯੋਗ ਕੋਰਟ ਡਿਸਾਈਡ ਕਰੇਗੀ, ਉਹ ਸਾਰੇ ਸਮਾਜ ਨੂੰ।
ਮੈਂ ਵਿਰੋਧ ਤੁਹਾਡਾ ਸਮਝ ਸਕਦਾ, ਪਰ ਇਲੈਕਸ਼ਨਾਂ ਦੇ ਅੱਗੇ ਕਿਉਂ, ਪਹਿਲੋਂ ਕਿਉਂ ਨਹੀਂ ਕਿ ਉਦੋਂ ਛੇ ਮਹੀਨੇ ਪਹਿਲੋਂ ਦੀ ਗੱਲ ਸੀ, ਪਹਿਲੋਂ ਕਿਉਂ ਨਹੀਂ?
ਮੈਂ ਸੀਗਾ ਕਿ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਇਹ ਪਹਿਲੀ ਗੱਲ ਤੇ ਇਹ ਪੋਲੀਟੀਕਲ ਸਟੰਟ ਕੋਈ ਨਹੀਂ ਹੈਗਾ। ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ। ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰ ਸਕਦੇ ਆ। ਅਸੀਂ ਸਿਰਫ ਤੇ ਸਿਰਫ ਇਹਨੂੰ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿਸ ਸੰਵਿਧਾਨ ਨੂੰ, ਜਿਸ ਐਸੀ ਸਮਾਜ ਨੂੰ ਇਹਨੇ ਗਾਲੀ ਦਿੱਤੀ ਸੀਗੀ, ਉਸ ਐ- ਐਸੀ ਸਮਾਜ ਜਿਹੜਾ ਵਾ ਆਪਣੇ ਅਧਿਕਾਰ, ਆਪਣੇ ਹੱਕ, ਆਪਣਾ ਕਾਨੂੰਨ ਚੰਗੀ ਤਰ੍ਹਾਂ ਜਾਣਦਾ ਵਾ, ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਜਿਹੜੇ ਆ, ਅਸੀਂ ਉਹਨਾਂ ਦੇ ਪੈਰੋਕਾਰ ਆ ਔਰ ਅਸੀਂ ਉਹਨਾਂ ਦੇ ਮਾਰਗਦਰਸ਼ਨ ਨਾਲ ਚੱਲਦੇ ਆ ਔਰ ਉਸੇ ਹੀ ਸੰਵਿਧਾਨ ਦੇ ਅਕੋਰਡਿੰਗ ਜਿਹੜਾ ਵਾ ਇਹਨੂੰ ਸਬਕ ਜ਼ਰੂਰ ਸਿਖਾਵਾਂਗੇ।
ਇਹ ਕੋਰਟ ਕੇਸ ਕਦੋਂ ਕੀਤਾ ਤੇ ਕਿੱਥੇ ਕੀਤਾ?
ਇਹ ਇਹਨੂੰ ਅੱਜ ਚਾਰ ਪੰਜ ਦਿਨ ਹੋ ਚੁੱਕੇ ਆ, ਕੋਰਟ ਜਿਹੜਾ ਮਾਨਯੋਗ ਪਰਿੰਦਰ ਸਿੰਘ ਜੀ ਦੀ ਅਦਾਲਤ ਵਿੱਚ ਜਿਹੜਾ ਕੋਰਟ ਜਿਹੜਾ ਕੇਸ ਜਿਹੜਾ ਰਜਿਸਟਰਡ ਹੋ ਚੁੱਕਾ ਵਾ।
ਨੈਕਸਟ ਡੇਟ ਕਿੰਨੀ ਹੈ?
ਨੈਕਸਟ ਜਿਹੜੇ ਵਕੀਲ ਸਾਹਿਬ ਕੋਲ ਪੁੱਛ ਕੇ ਉਹ ਜਿਹੜੇ ਮੈਂ ਮੀਡੀਆ ਨਾਲ ਜਿਹੜਾ ਉਹ ਕਰ ਦਵਾਂਗੇ।
ਤੇ ਅੱਜ ਡੀਸੀ ਦਫ਼ਤਰ ਪੁੱਜੇ, ਉਹਦਾ ਕੀ ਮੈਟਰ?
ਡੀਸੀ ਸਾਹਿਬ ਦੇ ਅੱਗੇ ਅੱਜ ਹੀ ਪੇਸ਼ ਹੋ ਕੇ ਏਡੀਸੀ ਸਾਹਿਬ ਮੈਡਮ ਨੂੰ ਇੱਕ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਮੰਗ ਪੱਤਰ ਭੇਜਿਆ ਵਾ, ਜਿਹਦੇ ਵਿੱਚ ਇੱਕ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਹੀ ਮੰਗ ਪੱਤਰ ਦਿੱਤਾ ਵਾ, ਉਸ ਰਾਹੀਂ ਹੀ ਮੰਗ ਕੀਤੀ ਆ ਇੱਕ ਸੰਵਿਧਾਨਿਕ ਪੋਸਟ ਦੇ ਉੱਪਰ ਬੈਠ ਕੇ ਜਿਹੜਾ ਗੁਰਜੀਤ ਸਿੰਘ ਔਜਲਾ, ਜਿਹੜਾ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦਾ ਵਾ, ਉਹਨੇ ਐਸੀ ਸਮਾਜ ਨੂੰ ਜਿਹੜਾ ਮਾੜਾ ਚੰਗਾ ਸ਼ਬਦ ਬੋਲੇ ਆ, ਔਰ ਜਿਹੜੀ ਜਿਹੜੀ ਨੋਮੀਨੇਸ਼ਨ ਆ ਉਹ ਰੱਦ ਕੀਤੀ ਜਾਵੇ ਤਾਂ ਕਿ ਇੱਕ ਇੱਕ ਇਸ ਇਸ ਇਨਸਾਨ ਨੂੰ ਪਤਾ ਲੱਗੇ ਕਿ ਵੀ ਕਿਸ ਤਰੀਕੇ ਨਾਲ ਕਿਸੇ ਸਮਾਜ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਜਾਂਦਾ ਵਾ।
ਠੀਕ ਹੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀਨਾਥ, ਜੋ ਔਜਲਾ M.P. ਨੇ ਜੋ ਸਾਡੇ ਸਮਾਜ ਪ੍ਰਤੀ ਬਹੁਤ ਹੀ ਗਲਤ ਸ਼ਬਦ ਬੋਲੇ ਨੇ। ਉਹਨਾਂ ਨੇ ਕਿਹਾ ਵੀ ਇਹ ਚੈਨੀ ਚੋਰ ਨੇ, ਬਾਅਦ 'ਚੋਂ ਗੈਂਗਸਟਰ ਬਣਦੇ ਨੇ। ਸਾਡੇ ਹੀ ਸਮਾਜ ਦੀਆਂ ਵੋਟਾਂ ਲੈ ਕੇ ਸਾਡੇ ਸਮਾਜ ਹੀ ਇਹਨਾਂ ਨੂੰ ਜਿਤਾਉਂਦਾ ਏ ਠੀਕ ਹੈ, ਔਰ ਤੋਂ ਬਾਅਦ ਸਾਨੂੰ ਹੀ ਨੀਵਾਂ ਵਿਖਾਉਂਦੇ ਨੇ। ਅਸੀਂ ਇਹਦੀ ਘੋਰ ਨਿੰਦਾ ਕਰਦੇ ਨੇ ਅਤੇ ਅਸੀਂ ਸਰਕਾਰ ਨੂੰ ਇਹ ਵੀ ਕਹਿੰਦੇ ਵੀ ਇਹਦੀ ਜਿਹੜੀ ਨੋਮੀਨੇਸ਼ਨ ਉਹ ਰੱਦ ਕੀਤੀ ਜਾਵੇ ਅਤੇ ਆਪਣੇ ਸਮਾਜ ਨੂੰ ਵੀ ਬੇਨਤੀ ਕਰਦੇ ਨੇ ਵੀ ਇਹਦਾ ਬਾਈਕਾਟ ਕੀਤਾ ਜਾ ਜਾਵੇ। ਜੇ ਆਪਾਂ ਹੁਣ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਤਾ ਤਾਂ ਆਉਣ ਵਾਲੇ ਟਾਈਮ 'ਤੇ ਇਹਨਾਂ ਨੇ ਸਾਡਾ ਉਹ ਹਾਲ ਕਰਨਾ ਵੀ ਸਾਡਾ ਘਰੋਂ ਨਿਕਲਣਾ ਬੰਦ ਕਰ ਦੇਣਾ। ਤਾਂ ਨਹੀਂ ਕਿ ਹੁਣ ਹੀ ਇਹਨਾਂ ਦੇ ਸਮਾਜ ਪ੍ਰਤੀ ਇਹਨਾਂ ਦੇ ਕਿੱਡੀ ਗੰਦੀ ਸੋਚ ਇਹਨਾਂ ਦੀ। ਅਸੀਂ ਇਹੋ ਹੀ ਕਵਾਂਗੇ ਵੀ ਇਹਨਾਂ 'ਤੇ ਅਸੀਂ ਮਾਨ ਅਦਾਲਤ ਵਿੱਚ ਵੀ ਇਹਨਾਂ ਪ੍ਰਤੀ ਕੇਸ ਲਾ ਕਰ ਦਿੱਤਾ ਹੋਇਆ। ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।